ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ। ਕਲਯੁਗ ਤਾਰਨ ਆ ਗਏ, ਬਰਮਾ ਬਿਸ਼ਨ ਮਹੇਸ਼। ਨਾਨਕ ਸ਼੍ਰੀ ਚੰਦ ਲਛਮੀ, ਧਾਰ ਧਰਾ ਪਰ ਭੇਸ, ਧਾਰ ਧਰਾ ਪਰ ਭੇਸ। ਦੋਹਰਾ। ਮੋਮਨ ਪਾਗਲ ਹੋ ਗਿਆ, ਸੁਧ ਬੁੱਧ ਬਿਸਰਾਏ। ਛੁਰਾ ਪੇਟ ਮੇਂ ਮਾਰ ਕੇ, ਖੁਦ ਕੋ ਖਤਮ ਕਰਾਏ, ਖੁਦ ਕੋ ਖਤਮ ਕਰਾਏ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਸ਼ੇਖ ਮੁਹੰਮਦ ਪਾਪ ਕਮਾਇਆ, ਪਾਗਲ ਪਾਪ ਸਰਾਪ ਬਣਾਇਆ। ਸੁਧ ਬੁੱਧ ਖੁਦ ਸਭ ਗਵਾਈ, ਇੱਜ਼ਤ ਸ਼ੋਹਰਤ ਪਾਪ ਭੁਲਾਈ। ਲੈ ਕਰ ਛੁਰਾ ਪੇਟ ਮੇਂ ਮਾਰਾ, ਉੜਿਆ ਦੇਸੇ ਪੌਰ ਵਿਚਾਰਾ। ਆਤਮ ਹੱਤਿਆ ਭੈੜਾ ਪਾਪ, ਪ੍ਰਭੂ ਕਰੇ ਨਾ ਇਸਕੋ ਮੁਆਫ। ਚੌਪਈ। ਸ਼ੇਖ ਮੁਹੰਮਦ ਜਾਨ ਗਵਾਈ, ਹਿੰਦੂਆਂ ਨੇ ਅਤੀ ਖੁਸ਼ੀ ਮਨਾਈ। ਸ਼ੇਖ ਸੁਤ ਮਿਰਜ਼ਾ ਸੁਣ ਭਾਗੇ, ਬੁੱਧੀ ਇਸਕੀ ਸੋਈ ਜਾਗੇ। ਭੇਟਾ ਲੈ ਕਰ ਡੇਰੇ ਆਵੈ, ਹਾਥ ਜੋੜ ਕੇ ਭੂਲ ਬਖਸ਼ਾਵੈ। ਮੈਂ ਹਾਂ ਔਗਣਹਾਰ ਸੁਆਮੀ, ਤੁਮ ਹੋ ਬਖਸ਼ਣਹਾਰ ਸੁਆਮੀ। ਬਾਬਾ ਸ਼੍ਰੀ ਚੰਦਰ ਕੀ ਜੈ। ਦੋਹਰਾ। ਗਲ ਪੱਲੂ ਮੁਖ ਘਾਸ ਲੈ, ਧਾਰ ਗਊ ਕਾ ਰੂਪ। ਮਿਰਜ਼ਾ ਧੂੜ ਤੁਮ ਚਰਨ ਕੀ, ਤੁਮ ਹੋ ਬ੍ਰਹਮ ਸਰੂਪ। ਦੋਹਰਾ। ਮਿਰਜ਼ਾ ਖਾਨ ਸੁਤ ਸ਼ੇਖ ਕਾ, ਚਰਣੀ ਡਿੱਗਾ ਆਣ। ਪਾਪ ਪਾਪੀ ਕਾ ਬਖਸ਼ ਦੇ, ਸ਼੍ਰੀ ਚੰਦਰ ਭਗਵਾਨ। ਬਾਬਾ ਸ਼੍ਰੀ ਚੰਦਰ ਕੀ ਜੈ। ਚੌਪਈ। ਮਿਰਜ਼ਾ ਖਾਨ ਮੁਹੰਮਦ ਜਾਇਆ, ਲੈ ਕਰ ਭੇਟਾ ਡੇਰੇ ਆਇਆ।
ਸਜਦਾ ਕਰ ਚਰਣੀ ਢਹਿ ਜਾਵੈ, ਚਰਣੀ ਗਿਰਾ ਭੂਲ ਬਖਸ਼ਾਵੈ। ਤੁਮ ਹੋ ਪਤਿਤ ਉਧਾਰ ਸੁਆਮੀ, ਤੁਮ ਹੋ ਸ਼ਿਵ ਅਵਤਾਰ ਸੁਆਮੀ। ਹਮ ਪਾਪੀ ਕੋ ਚਰਣੀ ਲਾਵੋ, ਗੁਨਾਹਗਾਰ ਕੋ ਮਾਫ ਕਰਾਵੋ। ਚੌਪਈ। ਮਿਰਜ਼ਾ ਨੈਣੋਂ ਨੀਰ ਬਹਾਏ, ਕਰੇ ਗੁਨਾਹ ਕਬੂਲ ਕਰਾਏ। ਬਾਰ ਬਾਰ ਮਨ ਮੇਂ ਪਛਤਾਵੈ, ਧੂਣੇ ਸੇ ਨਾ ਸੀਸ ਉਠਾਵੈ। ਜਬ ਤਰਲੋਚਨ ਪਲਕ ਉਠਾਈ, ਉੱਪਰ ਮਿਰਜੇ ਦ੍ਰਿਸ਼ਟੀ ਪਾਈ। ਤੁਮਕੋ ਜਾ ਪ੍ਰਭ ਨੇ ਬਖਸ਼ਾਇਆ, ਮਿਰਜ਼ਾ ਖਾਨ ਜਿਤ ਚਰਣੀ ਲਾਇਆ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਨਗਰ ਠੱਠੇ ਨਿਤ ਕਥਾ ਕਰੇ ਸ਼੍ਰੀ ਚੰਦਰ ਭਗਵਾਨ। ਚਾਰ ਪੀਰ ਆ ਗਾਉ ਮੇਂ ਮਕਬਰੇ ਚਾਰ ਬਣਾਨ। ਦੋਹਰਾ। ਇਸ ਜਾਦੂ ਕੋ ਦੇਖ ਕੇ ਹੁਏ ਲੋਕ ਹੈਰਾਨ। ਦਰਸ਼ ਪੀਰਾਂ ਕੋ ਕਰਨ ਕੋ ਹਿੰਦੂ ਭੱਜੇ ਆਣ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਠੱਠਾ ਸਿੰਧ ਸੇਖਾਂ ਕਾ ਜੋਰ, ਹਿੰਦੂ ਧਰਮ ਕੀਆ ਕਮਜ਼ੋਰ। ਜਗਤ ਗੁਰੂ ਜੀ ਤਾਈਓਂ ਆਏ, ਧਰਮ ਕੀ ਰਕਸ਼ਾ ਕਰਨ ਪਠਾਏ। ਦਰ ਮੰਦਰਾਂ ਕੇ ਖੋਲੇ ਆ ਕੇ, ਕਰੇ ਆਰਤੀ ਸੰਖ ਵਜਾ ਕੇ। ਕੱਟੜ ਪੰਥੀ ਸ਼ੋਰ ਮਚਾਵੈ, ਜੋਗੀ ਆਗੇ ਪੇਸ਼ ਨ ਜਾਵੈ। ਚੌਪਈ। ਚਾਰ ਪੀਰ ਜਹਾਂ ਸ਼ਾਮ ਕੋ ਆਏ, ਆਕਰ ਜਾਦੂ ਦੀਆ ਚਲਾਏ। ਮਾਇਆ ਮਕਬਰੇ ਚਾਰ ਉਸਾਰੇ, ਹਿੰਦੂ ਸੇਖ ਜਾਵੈ ਬਲਿਹਾਰੇ। ਦੇਖ ਮਕਬਰੇ ਹੁਈ ਹੈਰਾਨੀ, ਸੋਚਣ ਸਵੇ ਬੜੇ ਪੀਰ ਲਾਸਾਨੀ। ਲੋਕ ਠੱਠੇ ਕੇ ਖਿੱਚੇ ਆਵੈ, ਹਰ ਕੋਈ ਮਕਬਰੇ ਦੇਖਣ ਧਾਵੈ। ਚੌਪਈ। ਦੇਖੇ ਜੋਗੀ ਧਿਆਨ ਲਗਾ ਕੇ, ਬੈਠੇ ਜਾਦੂ ਪੀਰ ਚਲਾ ਕੇ। ਹਿੰਦੂ ਦੇਖ ਕਰ ਮੋਹਿਤ ਹੋਏ, ਧਰਮ ਆਪਦਾ ਦੇਣ ਨ ਖੋਏ। ਕਮਲ ਜੋਰ ਮੈਂ ਸੰਖ ਵਜਾਏ, ਖੜੇ ਮਕਬਰੇ ਸੀਸ ਝੁਕਾਏ। ਪੀਰ ਸੋਚਦੇ ਏ ਕੀ ਪਾਣਾ, ਕਿਸ ਡਰ ਸੇ ਪਿਆ ਸੀਸ ਝੁਕਾਣਾ। ਚੌਪਈ। ਸੰਖ ਵੱਜਣ ਕੀ ਤੂੰ ਸੁਣੀ ਆਵਾਜ਼, ਪੀਰ ਆਏ ਚਾਰੇ ਸੁਣ ਭਾਜ। ਡੇਰੇ ਧੂਣੇ ਆਏ ਪਧਾਰੇ, ਬੈਠੇ ਸਾਧੂ ਦੋ ਦਰ ਸਾਰੇ। ਜਾਦੂ ਆਪਣਾ ਪੀਰ ਚਲਾਵੈ, जोर लगा करामात दिखावै। पढ़न कलामा निफल होए, पीर चारे थक हार खलोए। चौपई। जगत गुरु जब नेत्र खोले, पीर चौहां के हिरदे डोले। तिरछी दृष्टि जोगी पाई, पीरां को ना देवे दिखाई। पीर बड़े मन में पछताए, मत्था पीरों के पीर सिलाए। आण गिरे जद चरणी चारे, लज्जत होए सेख विचारे। चौपई। भूल करी पीरां बख्शाई, शिव किरपा से दिया दिखाई। हिंदुआं का भी मान बढ़ाया, राम अल्लाह दोए एक बताया। मंदरा में होवे टल टुणकार, विप्र आरती रहे उचार। धन जोगी जयकारे लाए, जय श्री चंद्र भगत बुलाए। जगत गुरु श्री चंद्र भगवान की जय। दोहरा। बाबर सुत हुमायूं शेर शाह दिया हराए, तख्त दिल्ली का छोड़ के सिंध ठट्ठे में आए। दोहरा। बैठे सुन समाध में श्री चंद्र भगवान, मुगल हुमायूं जती के चरणी शीस नवाण। बाबा श्री चंद्र की जय। चौपई। बाबर जाबर मुगल नरेश, काबज हुआ भारत देश। मंदर शिव दुआले ढाहे, हिंदू जबरन सेख बनाए। चक्की पीसण गुरु नानक लाए, सतगुर उसको सच दिखाए। बाबर करे गुरां रजोई, भूल गुरु जी हमसे होई। चौपई। मैं हाँ गुनाहगार गुरु जी, तुम हो बख्शणहार गुरु जी। हम पापी को चरणी लाएं, भूल पाप हमरे बख्शाएं। गुरु नानक खुशियां में आए, मुट्ठी सात भांग पकड़ाए। सात पीढ़ियां बणो राजान, धर्म करो दियो छोड़ गुमान। बाबा श्री चंद्र की जय। चौपई। बाबर बाद हुमायूं आवै, अच्छा राज नहीं दे पावै। शेर शाह सूरी करी चढ़ाई, दिल्ली हाथ से नृप गवाई। सूरी जीटी रोड बनाए, नाम अपना अमर कराए। मुगल हुमायूं गजनी भागे, जोगी चरण जा ठट्ठे लागे। चौपई। कमलिया आसण दे बिठाए, जगत गुਰਾਂ को जगत गुਰਾਂ ਕੇ ਵਿਸ਼ੇ ਬਤਾਏ। ਸੁਣਾ ਨਰੇਸ਼ ਨਾਨਕ ਆਨੰਦ, ਹੁਏ ਹੁਮਾਯੂੰ ਬੜੇ ਆਨੰਦ।
ਰਾਜਾ ਰਾਣੀ ਬਾਸ ਤਪਾਏ, ਰੋ ਰੋ ਆਪਣੀ ਵਿਥਾ ਸੁਣਾਏ। ਹਾਥ ਜੋੜ ਬਿਨਤੀ ਫੁਰਮਾਏ, ਸੁਆਮੀ ਹਮ ਪਰ ਦ੍ਰਿਸ਼ਟੀ ਪਾਏ। ਚੌਪਈ। ਨਾਨਕ ਗੁਰ ਹਮ ਬਰ ਬਖਸ਼ਾਇਆ, ਸਾਤ ਪੀੜ੍ਹੀਆਂ ਰਾਜ ਦਵਾਇਆ। ਸ਼ੇਰ ਸ਼ਾਹ ਸੂਰੀ ਹਮਲਾ ਕੀਆ, ਹਮਕੋ ਦੇਸ਼ ਨਿਕਾਲਾ ਦੀਆ। ਤਖਤ ਦਿੱਲੀ ਕਾ ਲਿਆ ਸੰਭਾਲ, ਹੁਏ ਹਮਾਰੇ ਮੰਦੜੇ ਹਾਲ। ਬਿਰਧ ਪਿਤਾ ਕਾ ਜਤੀ ਰਖਾਓ, ਤਖਤ ਦਿੱਲੀ ਕਾ ਮੁੜ ਬਖਸ਼ਾਓ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਮੰਦ ਮੰਦ ਮੁਸਕਾਮਦੇ ਸ੍ਰੀ ਚੰਦਰ ਭਗਵਾਨ, ਮੁਗਲ ਹੁਮਾਯੂੰ ਕੋ ਜਤੀ ਦੇਣ ਤਖਤ ਬਰਦਾਨ। ਚੌਪਈ। ਜਦੋਂ ਹੁਮਾਯੂੰ ਅਰਜ ਸੁਣਾਈ, ਜੋਗੀ ਅੰਮ੍ਰਿਤ ਦ੍ਰਿਸ਼ਟੀ ਪਾਈ। ਜਗਤ ਗੁਰਾਂ ਨੇ ਬਾਕ ਸੁਣਾਇਆ, ਰਾਜਨ ਕਰਮ ਤੇਰਾ ਬਦਲਾਇਆ। ਰਾਜਗੱਦੀ ਤੁਮੇ ਬਖਸ਼ਾਈ, ਸ਼ੇਰ ਸ਼ਾਹ ਪਰ ਕਰੋ ਚੜ੍ਹਾਈ। ਹਾਰ ਯੁੱਧ ਮੇਂ ਸੂਰੀ ਜਾਵੈ, ਦਿੱਲੀ ਤਖਤ ਹੁਮਾਯੂੰ ਪਾਵੈ। ਚੌਪਈ। ਮੁਗਲ ਹੁਮਾਯੂੰ ਸ਼ੁਕਰ ਮਨਾਇਆ, ਅਕਬਰ ਭੇਟਾ ਲੈ ਕਰ ਆਇਆ। ਜਲਾਲੂਦੀਨ ਠੱਠੇ ਆਵੈ, ਮਾਇਆ ਧੂਣੇ ਆਣ ਟਿਕਾਵੈ। ਜਤੀ ਚਰਨ ਮੇਂ ਸਜਦਾ ਕੀਆ, ਅਸ਼ੀਰਵਾਦ ਜੋਗੀ ਸੇ ਲੀਆ। ਜਗਤ ਗੁਰਾਂ ਨੇ ਬਚਨ ਉਚਾਰੇ, ਹੀਰੇ ਮੋਤੀ ਕਿਸ ਕਾਮ ਹਮਾਰੇ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਅਕਬਰ ਵਾਪਸ ਧਨ ਲਿਜਾਓ, ਦੇਸ਼ ਧਰਮ ਪਰ ਇਸੇ ਲਗਾਓ। ਧਰਮ ਕਰਮ ਕਾ ਰਾਹ ਚਲਾਉਣਾ, ਕੋਈ ਨਿਰਦੋਸ਼ਾ ਨਹੀਂ ਸਤਾਉਣਾ। ਸਭ ਧਰਮੋਂ ਕੋ ਸਮ ਕਰ ਜਾਣੋ, ਰਾਮ ਰਹੀਮ ਕੋ ਏਕ ਪਛਾਣੋ। ਹਿੰਦੂ ਮੁਸਲਮ ਖੁਸ਼ੀ ਮਨਾਈ, ਜੈ ਸ੍ਰੀ ਚੰਦਰ ਸਤੂਤੀ ਗਾਈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਹਿੰਦੂ ਮੋਮਨ ਬਣ ਗਏ, ਬਹੁਤ ਜਤੀ ਮੁਰੀਦ। ਗੁਰੂਦੇਵ ਦਰਗਾਹ ਕਰੇ, ਜੀਵ ਕੀਆ ਪਤਾਈਦ। ਦੋਹਰਾ। ਗੋਰਾ ਸੰਨਿਆਸੀ ਠੱਠੇ ਮੇਂ, ਤਾਂਤਰਿਕ ਹਾਟ ਚਲਾਏ। ਭੋਲੇ ਭਾਲੇ ਪ੍ਰਾਣੀਆਂ, ਕਰ ਪਾਖੰਡ ਫਸਾਏ। ਦੋਹਰਾ। ਸ਼੍ਰੀ ਚੰਦਰ ਕੇ ਆਣ ਤੇ ਹੱਟੀ ਹੁਈ ਬੰਦ। ਪ੍ਰਸ਼ਨ ਉੱਤਰ ਕਰੇ ਜਤੀ ਸੇ, ਬੋਲੇ ਬੀਚ ਘੁਮੰਡ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ।
ਅੰਮ੍ਰਿਤ ਵੇਲਾ ਹੁਆ ਗਾਣ, ਸੰਖ ਮੰਦਰੀ ਵਿਪਰ ਬਜਾਣ। ਨਰਸਿੰਘ ਡੇਰੇ ਕਮਲ ਬਜਾਏ, ਨੰਦੀ ਧੂਣਾ ਫੇਰਤ ਪਾਏ। ਜੋਗੀ ਬੈਠ ਸਮਾਧੀ ਲਾਈ, ਡੇਰੇ ਸੰਗਤ ਚਲ ਕਰ ਆਈ। ਗੋਰਾ ਸੰਨਿਆਸੀ ਡੇਰੇ ਆਵੈ, ਆਣ ਕਮਲੀਏ ਪ੍ਰਸ਼ਨ ਪਾਵੈ। ਚੌਪਈ। ਕਿਆ ਸਾਧੂ ਕਾ ਨਾਮ ਗਰਾਮਾ, ਕਵਣ ਪਿਤਾ ਗੁਰੂ ਕਵਣ ਬਖਾਨਾ। ਵਰਨ ਆਸ਼ਰਮ ਹਮੇਂ ਬਤਾਏ, ਕਿਸ ਕਾਰਣ ਤੁਮ ਠੱਠੇ ਆਏ। ਸ਼ੇਰ ਬਾਲ ਜੋ ਬਾਲਕ ਲਿਆਇਆ, ਸੰਗਤ ਪਰ ਤੁਮ ਜਾਦੂ ਪਾਇਆ। ਨਫ਼ਰਤ ਲੋਕਾਂ ਵਿੱਚ ਫੈਲਾਵੇ, ਧਰਮ ਉਦਾਸੀ ਨਵਾਂ ਚਲਾਵੇ। ਦੋਹਰਾ। ਤਾਂਤਰੇ ਗੋਰਾ ਗੁੱਸੇ ਮੇਂ ਕੀਏ ਕਈ ਸਵਾਲ, ਜਲਦ ਬੁਲਾਵੋ ਸੰਤ ਕੋ, ਕੀਆ ਖੜ ਬਬਾਲ। ਦੋਹਰਾ। ਕਹਿਣ ਕਮਲੀਆ ਜਤੀ ਜੀ, ਆਇਆ ਕੋਈ ਮਹੰਤ। ਗੋਰਾ ਤਾਂਤਰਿਕ ਨਾਮ ਹੈ, ਗੁੱਸੇ ਸੇ ਬੇਅੰਤ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਤਾਂਤਰੇ ਗੋਰਾ ਡੇਰੇ ਆਵੈ, ਕਮਲੀਆ ਪਰ ਰੋਬ ਜਮਾਵੈ। ਨਾਮ ਜੋਗੀ ਕਾ ਕਮਲ ਬਤਾਇਆ, ਸ੍ਰੀ ਚੰਦਰ ਗੁਰ ਨਾਨਕ ਜਾਇਆ। ਇਹ ਬਾਲਕ ਨਾਉ ਧਰਮ ਚੰਦਾ, ਸ੍ਰੀ ਚੰਦਰ ਪਾਈ ਫਰਜੰਦਾ। ਸਤਿਗੁਰ ਤੁਮੇਂ ਜਲਦ ਬੁਲਾਏ, ਸ੍ਰੀ ਚੰਦਰ ਧੂਣੇ ਪਰ ਆਏ। ਚੌਪਈ। ਗੋਰੇ ਸੰਤ ਸ਼ੰਕਾ ਉਪਜਾਈ, ਛੋੜ ਸੰਨਿਆਸ ਉਦਾਸੀ ਪਾਈ। ਉੱਤਮ ਧਰਮ ਕੋ ਦੀਆ ਤਿਆਗ, ਹੋਏ ਸੰਨਿਆਸ ਨ ਬਿਨ ਬੈਰਾਗ। ਸ੍ਰੀ ਚੰਦਰ ਜੀ ਸ਼ਿਵ ਬੁਲਾਵੈ, ਗੋਰੇ ਸੰਤ ਕਾ ਭਰਮ ਮਿਟਾਵੈ। ਗੁਰੂ ਹਮਾਰੇ ਮੁਨੀ ਅਵਿਨਾਸ਼ੀ, ਭੇਖ ਹਮਾਰਾ ਆਦਿ ਉਦਾਸੀ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਨਾਰਾਇਣ ਗੁਰੂ ਬ੍ਰਹਮ ਸੁਤਾਂ ਕੇ, ਸੌਨਕ ਭਾਈ ਚਾਰ। ਸ਼ੰਕਰ ਮੂਲ ਹੈ ਭੇਖ ਕਾ, ਆਗੇ ਹੰਸ ਅਵਤਾਰ। ਦੋਹਰਾ। ਦੁਰਵਾਸਾ ਨਾਰਦ ਰਿਸ਼ੀ, ਰਾਮਚੰਦਰ ਅਵਤਾਰ। ਸੰਤ ਰੇਣ ਨਾਨਕ ਗੁਰੂ, ਲਈ ਉਦਾਸੀ ਧਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਬ੍ਰਹਮਾ ਪੁੱਤਰ ਆਦਿ ਚਾਰ, ਸਨਕ ਸਨੰਦਨ ਸੰਤ ਕੁਮਾਰ। ਨਾਰਦ ਅਤੇ ਰਿਸ਼ੀ ਦੁਰਵਾਸਾ, ਉਦਾਸੀਨ ਰਾਮ ਬਨਵਾਸਾ।
ਸ਼ਿਵ ਸ਼ੰਭੂ ਤੋ ਹੰਸ ਅਵਤਾਰਾ, ਨਾਨਕ ਰੇਣ ਉਦਾਸੀ ਧਾਰਾ। ਹਮੇਂ ਉਦਾਸੀ ਰੀਤ ਬਦਾਈ, ਸੁਤ ਨਾਨਕ ਕੀ ਸਤ ਕਮਾਈ। ਚੌਪਈ। ਪਾਂਚ ਦੇਵ ਕੇ ਹਮ ਪੁਜਾਰੀ, ਮਾਨੇ ਇਨਕੋ ਰਈਅਤ ਸਾਰੀ। ਗੁਰ ਪ੍ਰਣਾਲੀ ਮੁੱਢੋਂ ਆਵੈ, ਹਮ ਵੀ ਗੁਰੂ ਕਾ ਜਾਪ ਜਪਾਵੈ। ਨਾਮ ਜਪ ਬੈਰਾਗ ਅਭਿਆਸਾ, ਚੌਥੀ ਸਮਤਾ ਹੋਏ ਉਦਾਸਾ। ਚੌਥੀ ਮੰਜ਼ਲ ਪਾਏ ਉਦਾਸੀ, ਚਾਰੇ ਮੰਜ਼ਲ ਪਾਸ ਸੰਨਿਆਸੀ। ਚੌਪਈ। ਬ੍ਰਹਮ ਆਤਮਾ ਸਦ ਅਬਿਨਾਸੀ, ਸਪਸ਼ਟ ਸਤੋ ਬ੍ਰਹਮ ਪ੍ਰਕਾਸ਼ੀ। ਸੰਤ ਮਹੰਤ ਜਹਾਂ ਜਗਤ ਨ ਕੋਈ, ਕਰਮ ਕਾਂਡ ਜਪ ਜਾਪ ਨ ਹੋਈ। ਚਿਦਾਕਾਸ਼ ਕਾ ਦ੍ਰਿਸ਼ਟਾ ਮਾਇਆ, ਸੁੰਨੋ ਸੁੰਨ ਮੇ ਰੂਹ ਸਮਾਇਆ। ਤੰਤਰ ਗੋਰੇ ਛੋਡੇ ਝੇੜੇ, ਨਾਮ ਸੇ ਕਾਟ 84 ਗੇੜੇ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਪਾਪ ਕਮਾਈ ਸਾਥ ਨ ਜਾਏ, ਝੂਠ ਬੋਲ ਜੋ ਨਿਤ ਕਮਾਏ। ਜਬ ਜਮਦੂਤਾ ਪਕੜ ਲਜਾਣਾ, ਸੋ ਦਾਰਾ ਤਾ ਨਹੀਂ ਛੁਡਾਣਾ। ਵੱਡੇ ਭਾਗ ਨਰ ਦੇਹੀ ਧਾਰੀ, ਪ੍ਰਭੂ ਮਿਲਣੇ ਕੀ ਏਹੋ ਵਾਰੀ। ਗੋਰੇ ਸੰਤ ਸੁਣਾ ਬ੍ਰਹਮ ਗਿਆਨ, ਸ੍ਰੀ ਚੰਦਰ ਕੋ ਗੁਰੂ ਬਣਾਨ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਧੰਨ ਧੰਨ ਤੂੰ ਜਤੀ ਪੁਰਾਰੀ, ਜੈ ਸ੍ਰੀ ਚੰਦਰ। ਅੰਜਨ ਮਾਇਆ ਤੁਮਹਿ ਉਤਾਰੀ, ਜੈ ਸ੍ਰੀ ਚੰਦਰ। ਲੋਭੀ ਮਨ ਨੇ ਹਮੇਂ ਫਸਾਇਆ, ਜੈ ਸ੍ਰੀ ਚੰਦਰ। ਝੂਠ ਬੋਲ ਕੇ ਧਨ ਕਮਾਇਆ, ਜੈ ਸ੍ਰੀ ਚੰਦਰ। ਬੜੇ ਭਾਗ ਗੁਰ ਸੰਤ ਮਿਲਾਏ, ਜੈ ਸ੍ਰੀ ਚੰਦਰ। ਖੁਦ ਨਰਾਇਣ ਠੱਠੇ ਆਏ, ਜੈ ਸ੍ਰੀ ਚੰਦਰ। ਉੱਚੀ ਉੱਚੀ ਗੋਰਾ ਗਾਵੈ, ਜੈ ਸ੍ਰੀ ਚੰਦਰ। ਭਗਤ ਜਤੀ ਕੋ ਸੀਸ ਝੁਕਾਵੈ, ਜੈ ਸ੍ਰੀ ਚੰਦਰ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਧਰਮਚੰਦ ਤੇ ਕਮਲੀਆ ਸ੍ਰੀ ਚੰਦਰ ਭਗਵਾਨ, ਨਗਰ ਠੱਠੇ ਸਿੰਧ ਦੇਸ਼ ਮੇਂ ਭੁੱਲਿਆਂ ਰਾਹੇ ਪਾਣ। ਦੋਹਰਾ। ਹਿੰਗਲਾਜ ਮਾਂ ਦਰਸ਼ ਕੋ ਭਗਤ ਗਿਰੀ ਜੀ ਆਉਣ, 360 ਸ਼ਿਸ਼ ਸਾਥ ਗਏ ਠੱਠੇ ਡੇਰੇ ਲਾਉਣ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਚੌਪਈ। ਮਗਧ ਦੇਸ਼ ਮੇਂ ਚਾਲੇ ਪਾਏ, ਭਗਤ ਗਿਰੀ ਜੀ ਠੱਠੇ ਆਏ। ਹਿੰਗਲਾਜ ਮਾਤਾ ਮਸ਼ਹੂਰ, ਨਗਰ ਠੱਠੇ ਸੇ ਥੋੜੀ ਦੂਰ। 360 ਸਿੱਖ ਸੰਗ ਸਾਧੂ, ਤੰਤਰ ਕਰਤੇ ਟੂਣੇ ਜਾਦੂ। ਸ਼ਾਮ ਪੈਣ ਤੇ ਠੱਠੇ ਆਵੈ, ਰੈਣ ਬਸਰ ਲਈ ਡੇਰੇ ਲਾਵੈ। ਚੌਪਈ। ਫੌਰਨ ਤੰਬੂ ਸਭੀ ਲਗਾਏ, ਸੰਧਿਆ ਕਰਕੇ ਭੋਜਨ ਖਾਏ। ਸੁਬਹ ਸਭੀ ਕੀਆ ਇਸ਼ਨਾਨ, ਪੂਜਾ ਕਰੀ ਕरें ਜਲਪਾਨ।
ਮਾਤ ਦਰਸ਼ ਕੀ ਕਰੀ ਤਿਆਰੀ, ਗਿਰੀ ਭਗਤ ਨੇ ਦ੍ਰਿਸ਼ਟੀ ਡਾਰੀ। ਬਾਹੋ ਦਾਹੀ ਸੰਗਤ ਜਾਵੈ, ਜੈ ਸ੍ਰੀ ਚੰਦਰ ਜੈਕਾਰੇ ਲਾਵੈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਭਗਤ ਗਿਰੀ ਜੀ ਪੁੱਛਦੇ, ਲੋਕੀ ਕਿੱਧਰ ਜਾਏ? ਤੀਰਥ ਮੇਲਾ ਹੈ ਕਹੀਂ, ਦੂਧ ਮੱਖਣ ਲੈ ਧਾਏ। ਦੋਹਰਾ। ਭਗਤ ਸੰਨਿਆਸੀ ਗਿਰੀ ਸੇ, ਰਾਹੀ ਭਗਤ ਬਤਾਣ। ਨਾਨਕ ਨੰਦ ਸ੍ਰੀ ਚੰਦ ਕੋ, ਜਾਏ ਭੇਟ ਚੜ੍ਹਾਣ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਭਗਤ ਗਿਰੀ ਸੁਣ ਜੋਗੀ ਨਾਮ, ਆਏ ਠੱਠੇ ਸ੍ਰੀ ਚੰਦਰ ਭਗਵਾਨ। ਸਭ ਸਿੱਸਾਂ ਕੋ ਗਿਰੀ ਬਤਾਏ, ਸਾਖਸ਼ਾਤ ਸਿਵ ਠੱਠੇ ਆਏ। ਦੂਧ ਮੱਖਣ ਲੈ ਸੰਗਤ ਜਾਵੈ, ਸਭੇ ਜਤੀ ਕੇ ਦਰਸ਼ਨ ਪਾਵੈ। ਚਲੋ ਆਪਾਂ ਵੀ ਦਰਸ਼ਨ ਪਾਈਏ, ਜੀਵਨ ਆਪਣਾ ਸਫਲ ਬਣਾਈਏ।